ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਰਾਤ ਦੇ 10 ਵਜੇ ਦੇ ਕਰੀਬ ਮਨਜੀਤ ਥੱਕੀ ਹੋਈ ਘਰੇ ਪਹੁੰਚੀ ਤਾਂ ਉਹਦੀ ਭਾਬੀ ਨੇ ਰੁੱਖੇਪਣ ਨਾਲ ਕਿਹਾ, "ਦੀਦੀ, ਤੁਹਾਡਾ ਖਾਣਾ ਢੱਕ ਕੇ ਰੱਖਿਆ ਪਿਆ, ਗਰਮ ਕਰਕੇ ਖਾ ਲੈਣਾ।" ਮਨਜੀਤ ਸਿਰ ਹਿਲਾਉਂਦੇ ਹੋਏ ਹਾਂ ਕਹਿ ਕੇ ਆਪਣੇ ਕੱਪੜੇ ਬਦਲਣ ਕਮਰੇ ਵਿੱਚ ਚਲੀ ਗਈ। ਮੂੰਹ ਹੱਥ ਧੋ ਕੇ ਖਾਣਾ ਲੈ ਕੇ ਆਪਣੇ ਕਮਰੇ ਵਿੱਚ ਹੀ ਆਈ ਸੀ ਕਿ ਉਹਦੀ ਭਾਬੀ ਦੀਆਂ ਗੱਲਾਂ ਉਹਦੇ ਕੰਨ ਵਿੱਚ ਪਈਆਂ। ਉਹ ਕਹਿ ਰਹੀ ਸੀ ਕਿ ਹੁਣ ਤਾਂ ਹੱਦ ਹੀ ਹੋ ਗਈ, ਹਰ ਰੋਜ਼ ਰਾਤ ਨੂੰ ਲੇਟ ਆਉਂਦੀ ਹੈ, ਖਾਣਾ ਖਾ ਲਿਆ ਤਾਂ ਠੀਕ ਹੈ, ਨਹੀਂ ਖਾਧਾ ਤਾਂ ਠੀਕ ਹੈ। ਮੇਰੇ ਤਾਂ ਨੱਕ ਵਿੱਚ ਦਮ ਕਰ ਰੱਖਿਆ ਇਸ ਨੇ। ਤੇ ਲੋਕਾਂ ਦੀਆਂ ਗੱਲਾਂ ਸੁਣ ਕੇ ਮੇਰੇ ਕੰਨ ਪੱਕ ਗਏ। ਪਤਾ ਨਹੀਂ ਅਜਿਹਾ ਕੀ ਕੰਮ ਕਰਦੀ ਹੈ, ਰੱਬ ਜਾਣੇ ਪਤਾ ਨਹੀਂ ਕਿੰਨਾ ਚਿਰ ਮੇਰੀ ਛਾਤੀ 'ਤੇ ਮੂੰਗ ਦਲਦੀ ਰਹੂਗੀ। ਉਹ ਇਹ ਸਾਰੀਆਂ ਗੱਲਾਂ ਉਸਦੇ ਭਰਾ ਦਲਵਿੰਦਰ ਨੂੰ ਕਹਿ ਰਹੀ ਸੀ, ਪਰ ਦਲਵਿੰਦਰ ਨੇ ਅਜੇ ਤੱਕ ਉਸਨੂੰ ਕੁਝ ਨਹੀਂ ਕਿਹਾ ਸੀ। ਇਸ ਗੱਲ 'ਤੇ ਉਹ ਖਿਝਦੇ ਹੋਏ ਕਹਿੰਦੀ ਹੈ ਕਿ ਹੁਣ ਤੁਸੀਂ ਕੁਝ ਕਹੋਗੇ ਜਾਂ ਨਹੀਂ, ਤੁਹਾਡੀ ਸ਼ਹਿ ਨਾਲ ਹੀ ਉਹ ਸਿਰ 'ਤੇ ਚੜ੍ਹ ਰਹੀ ਹੈ। ਤੁਸੀਂ ਕੱਲ੍ਹ ਹੀ ਉਸ ਨਾਲ ਗੱਲ ਕਰ ਲਵੋ, ਨਹੀਂ ਮੈਂ ਆਪ ਪੁੱਛ ਲਵਾਂਗੀ। ਦਲਵਿੰਦਰ ਆਪਣੀ ਪਤਨੀ ਨੂੰ ਹੌਲੀ ਜਿਹੇ ਕਹਿੰਦਾ ਕਿ ਤੂੰ ਕੋਈ ਹੋਰ ਪੰਗਾ ਨਾ ਖੜ੍ਹਾ ਕਰ ਦੇਵੀਂ। ਉਸੇ ਦੀ ਕਮਾਈ ਨਾਲ ਤਾਂ ਇਹ ਘਰ ਚੱਲ ਰਿਹਾ ਹੈ। ਉਸ ਨੇ ਕੋਈ ਹੋਰ ਫੈਸਲਾ ਕਰ ਲਿਆ ਤਾਂ ਫਿਰ ਪਛਤਾਉਂਦੀ ਫਿਰੇਂਗੀ। ਪਹਿਲਾਂ ਵਾਲੀ ਗੱਲ ਭੁੱਲ ਗਈ, ਜਦੋਂ ਆਪਾਂ ਉਸਨੂੰ ਤੰਗ ਕਰਦੇ ਸੀ ਤੇ ਉਹ ਹੋਸਟਲ ਵਿੱਚ ਰਹਿਣ ਚਲੀ ਗਈ ਸੀ ਤਾਂ ਘਰ ਦੇ ਕੀ ਹਾਲਾਤ ਹੋ ਗਏ ਸਨ, ਕਿੰਨੀ ਮੁਸ਼ਕਲ ਨਾਲ ਉਸਨੂੰ ਮਨਾ ਕੇ ਲਿਆਏ ਸੀ। ਇਹ ਗੱਲਾਂ ਮਨਜੀਤ ਦੇ ਦਿਲ ਵਿੱਚ ਤੀਰ ਦੇ ਵਾਂਗ ਚੁਭ ਰਹੀਆਂ ਸੀ। ਇਹ ਗੱਲਾਂ ਹੁਣ ਉਸਦੀ ਜ਼ਿੰਦਗੀ ਵਿੱਚ ਹਰ ਰੋਜ਼ ਹੋਣ ਲੱਗ ਗਈਆਂ ਸੀ। ਮਨਜੀਤ ਇਹ ਸਭ ਸੁਣ ਕੇ ਥੱਕ ਚੁੱਕੀ ਸੀ। ਹਰ ਗੱਲ ਨੂੰ ਆਪਣੇ ਅੰਦਰ ਹੀ ਦਬਾ ਲੈਂਦੀ। ਇਹ ਸਭ ਕੁਝ ਸੁਣ ਕੇ ਉਸਦੀ ਭੁੱਖ ਮਰ ਗਈ ਤੇ ਉਸਨੇ ਆਪਣਾ ਥਾਲ ਵਾਪਸ ਰਸੋਈ ਵਿੱਚ ਲਿਆ ਕੇ ਰੱਖ ਦਿੱਤਾ ਤੇ ਚੁੱਪਚਾਪ ਆਪਣੇ ਮੰਜੇ 'ਤੇ ਜਾ ਕੇ ਪੈ ਗਈ, ਪਰ ਉਸਦੀ ਨੀਂਦ ਕਿਤੇ ਉੱਡ ਗਈ ਸੀ। ਅਗਲੇ ਦਿਨ ਸਵੇਰੇ ਉਸਨੇ ਮਿਸਿਜ਼ ਅਗਰਵਾਲ ਦੇ ਕੋਲ ਪਹੁੰਚਣਾ ਸੀ। ਉਹ ਸਾਰਾ ਦਿਨ ਕਦੇ ਟ੍ਰੇਨ ਦੇ ਸਫ਼ਰ ਵਿੱਚ ਤੇ ਕਦੇ ਬੱਸ ਦੇ ਸਫ਼ਰ ਵਿੱਚ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਣ ਵਿੱਚ ਲੰਘ ਜਾਂਦਾ ਸੀ। ਮਨਜੀਤ ਇੱਕ ਫਿਜ਼ੀਓਥੈਰੇਪਿਸਟ ਸੀ। ਉਹਨੂੰ ਆਪਣੇ ਮਰੀਜ਼ਾਂ ਦੇ ਘਰ ਜਾ ਕੇ ਮਾਲਿਸ਼ ਆਦਿ ਦੇ ਬਾਰੇ ਸਮਝਾਉਣਾ ਪੈਂਦਾ ਸੀ। ਇਸ ਲਈ ਉਸਨੂੰ ਬਹੁਤ ਭੱਜ-ਦੌੜ ਕਰਨੀ ਪੈਂਦੀ ਸੀ। ਉਸਦੇ ਮਰੀਜ਼ਾਂ ਦੀ ਲਿਸਟ ਵਿੱਚ ਬਹੁਤ ਸਾਰੀਆਂ ਜਾਣੀਆਂ-ਪਹਿਚਾਣੀਆਂ ਹਸਤੀਆਂ ਵੀ ਸਨ। ਉਸਦੀ ਪ੍ਰੈਕਟਿਸ ਬਹੁਤ ਵਧੀਆ ਚੱਲ ਰਹੀ ਸੀ, ਪਰ ਇਸ ਮੁਕਾਮ 'ਤੇ ਪਹੁੰਚਣ ਵਿੱਚ ਉਸਨੇ ਬਹੁਤ ਮਿਹਨਤ ਤੇ ਸੰਘਰਸ਼ ਕੀਤਾ ਸੀ। ਆਪਣੀ ਜ਼ਿੰਦਗੀ ਦੇ 15 ਸਾਲ ਉਸਨੇ ਇਸ ਕਿੱਤੇ ਵਿੱਚ ਲਗਾ ਦਿੱਤੇ ਸੀ, ਫਿਰ ਕਿਤੇ ਉਹ ਇਸ ਮੁਕਾਮ 'ਤੇ ਪਹੁੰਚੀ ਸੀ। ਆਪਣੇ ਆਪ ਨੂੰ ਸਥਾਪਿਤ ਕਰਨ ਲਈ ਉਸਨੂੰ ਬਹੁਤ ਜੱਦੋ-ਜਹਿਦ ਕਰਨੀ ਪਈ। ਮੰਜੇ 'ਤੇ ਪਈ ਮਨਜੀਤ ਨੂੰ ਹੁਣ ਉਹਨਾਂ ਦਿਨਾਂ ਦੀ ਯਾਦ ਕਰ ਰਹੀ ਸੀ ਜਦੋਂ ਉਹ ਛੋਟੀ ਸੀ। ਉਸਦਾ ਜਨਮ ਉਸਦੇ ਭਰਾ ਤੋਂ ਬਾਅਦ ਹੋਇਆ ਸੀ।
ਉਸਦੇ ਮੰਮੀ-ਪਾਪਾ ਨੇ ਉਸਨੂੰ ਬਹੁਤ ਲਾਡਾਂ ਨਾਲ ਪਾਲਿਆ ਸੀ। ਉਸਦੇ ਪਾਪਾ ਉਸਦੀ ਹਰ ਫਰਮਾਇਸ਼ ਪੂਰੀ ਕਰਦੇ ਸਨ। ਉਹ ਹਮੇਸ਼ਾ ਕਹਿੰਦੇ ਸੀ, "ਮਨਜੀਤ ਦੀ ਮਾਂ, ਮੇਰੀ ਕੁੜੀ ਇੱਕ ਦਿਨ ਇੰਨੀ ਵੱਡੀ ਅਫ਼ਸਰ ਬਣੂਗੀ ਕਿ ਦੁਨੀਆ ਇਸਦੇ ਅੱਗੇ ਝੁਕੇਗੀ। ਪੜ੍ਹਾਈ ਵਿੱਚ ਇੰਨੀ ਹੁਸ਼ਿਆਰ ਹੈ ਤੇ ਬਹੁਤ ਸੋਹਣੀ ਵੀ ਹੈ ਮੇਰੀ ਧੀ। ਇਸਦੇ ਲਈ ਤਾਂ ਮੈਂ ਰਾਜਕੁਮਾਰ ਵਰਗਾ ਵਰ ਲੱਭਾਂਗਾ।" ਉਹਨਾਂ ਦੇ ਘਰ ਵਿੱਚ ਕਈ ਪੀੜ੍ਹੀਆਂ ਤੋਂ ਕੋਈ ਕੁੜੀ ਨਹੀਂ ਹੋਈ ਸੀ। ਇਸ ਲਈ ਉਸਦੇ ਪਾਪਾ ਨੂੰ ਕੁੜੀ ਦੀ ਬਹੁਤ ਖੁਆਇਸ਼ ਸੀ। ਪਰ ਇਹ ਖੁਆਇਸ਼ ਉਸ ਸਮੇਂ ਖ਼ਤਮ ਹੋ ਗਈ ਜਦੋਂ ਇੱਕ ਹੋਰ ਮੁੰਡੇ ਦੀ ਚਾਹਤ ਨੇ ਉਹਨਾਂ ਦੇ ਘਰ 6 ਹੋਰ ਕੁੜੀਆਂ ਪੈਦਾ ਹੋ ਗਈਆਂ। ਉਸਦੇ ਪਾਪਾ ਸਾਰਾ ਕੁਝ ਸੰਭਾਲ ਹੀ ਰਹੇ ਸੀ, ਪਰ ਇੱਕ ਦਿਨ ਹਾਰਟ ਅਟੈਕ ਨਾਲ ਉਹਨਾਂ ਦੀ ਮੌਤ ਹੋ ਗਈ। ਉਸ ਸਮੇਂ ਮਨਜੀਤ 10ਵੀਂ ਵਿੱਚ ਪੜ੍ਹਦੀ ਸੀ। ਸੱਤ-ਸੱਤ ਭੈਣਾਂ ਦਾ ਇਕਲੌਤਾ ਭਰਾ ਜ਼ਿਆਦਾ ਲਾਡ-ਪਿਆਰ ਦੇ ਨਾਲ ਵਿਗੜ ਗਿਆ ਸੀ। ਉਸਦਾ ਮਨ ਪੜ੍ਹਾਈ ਵਿੱਚ ਬਿਲਕੁਲ ਨਹੀਂ ਲੱਗਦਾ ਸੀ, ਪਰ ਮਨਜੀਤ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਉਸਦੇ ਪਾਪਾ ਦੀ ਮੌਤ ਤੋਂ ਬਾਅਦ ਉਸਦੀ ਮਾਂ ਵੀ ਮੰਜੇ 'ਤੇ ਬੈਠ ਗਈ। ਹੁਣ ਆਪਣੀ ਪੜ੍ਹਾਈ, ਘਰ ਦੇ ਸਾਰੇ ਕੰਮ ਤੇ ਛੋਟੀਆਂ ਭੈਣਾਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਇਕੱਲੀ ਮਨਜੀਤ 'ਤੇ ਆ ਗਈ ਸੀ। ਉਸਨੇ ਆਪਣੇ ਪਾਪਾ ਦੇ ਮਿਲੇ ਪ੍ਰੋਵੀਡੈਂਟ ਫੰਡ ਦੀ ਰਕਮ ਨੂੰ ਬੈਂਕ ਵਿੱਚ ਜਮ੍ਹਾਂ ਕਰਵਾਇਆ ਅਤੇ ਨਾਲ ਦੀ ਨਾਲ ਉਸਨੇ ਟਿਊਸ਼ਨ ਵੀ ਸ਼ੁਰੂ ਕਰ ਦਿੱਤਾ। ਵਕਤ ਨੇ ਉਸਨੂੰ ਪਹਿਲਾਂ ਹੀ ਵੱਡਾ ਕਰ ਦਿੱਤਾ ਸੀ। 12ਵੀਂ ਕਰਨ ਤੋਂ ਬਾਅਦ ਉਸਨੇ ਫਿਜ਼ੀਓਥੈਰੇਪਿਸਟ ਦਾ ਕੋਰਸ ਕਰ ਲਿਆ ਤੇ ਨਾਲ ਹੀ ਘਰ, ਪਰਿਵਾਰ ਤੇ ਆਪਣੀਆਂ ਭੈਣਾਂ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਰਹੀ। ਉਸਦੇ ਪਾਪਾ ਦੇ ਦੋਸਤ ਦੀ ਸਿਫਾਰਿਸ਼ 'ਤੇ ਉਸਨੂੰ ਇੱਕ ਪ੍ਰੋਜੈਕਟ ਨਰਸਿੰਗ ਹੋਮ ਦੇ ਵਿੱਚ ਫਿਜ਼ੀਓਥੈਰੇਪਿਸਟ ਦਾ ਕੰਮ ਮਿਲ ਗਿਆ। ਉਸ ਸਮੇਂ ਉਸਦੀ ਉਮਰ 20 ਕੁ ਸਾਲ ਦੀ ਹੋਵੇਗੀ। ਉਸ ਟਾਈਮ ਤੋਂ ਸ਼ੁਰੂ ਹੋਈ ਜੱਦੋ-ਜਹਿਦ ਅੱਜ ਵੀ ਚੱਲ ਰਹੀ ਸੀ। ਆਪਣੀਆਂ ਭੈਣਾਂ ਨੂੰ ਪੜ੍ਹਾ ਕੇ, ਕੁਝ ਨਾ ਕੁਝ ਬਣਾ ਕੇ ਇੱਕ-ਇੱਕ ਦਾ ਵਿਆਹ ਕਰਦੀ ਰਹੀ। ਮਾਂ ਮੰਜੇ 'ਤੇ ਪਈ ਰੋਂਦੀ ਰਹਿੰਦੀ। ਉਸਦਾ ਭਰਾ ਅਵਾਰਾ ਨਿਕਲ ਗਿਆ ਸੀ। ਉਹ ਬੁਰੀ ਸੰਗਤ ਵਿੱਚ ਫਸ ਗਿਆ ਸੀ। ਉਹ ਘਰ ਵਿੱਚ ਕੋਈ ਮਦਦ ਨਹੀਂ ਕਰਦਾ ਸੀ, ਉਲਟਾ ਉਹ ਮਨਜੀਤ ਤੋਂ ਪੈਸੇ ਮੰਗ ਕੇ ਲੈ ਜਾਂਦਾ ਸੀ। ਜਦੋਂ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋਈ ਤਾਂ ਦੇਖਿਆ ਕਿ ਉਸਦੇ ਸਿਰ ਵਿੱਚ ਚਿੱਟੇ ਵਾਲ ਆਉਣ ਲੱਗ ਗਏ ਸੀ। ਉਸਨੇ ਆਪਣੇ ਵੱਲ ਤਾਂ ਕਦੇ ਧਿਆਨ ਹੀ ਨਹੀਂ ਦਿੱਤਾ ਸੀ। ਜੇ ਕੋਈ ਰਿਸ਼ਤੇਦਾਰ ਉਸ ਲਈ ਰਿਸ਼ਤਾ ਲੈ ਕੇ ਆਉਂਦਾ ਤਾਂ ਉਸਦੀ ਮਾਂ ਕਿਸੇ ਨਾ ਕਿਸੇ ਬਹਾਨੇ ਟਾਲ ਦਿੰਦੀ ਤੇ ਮਨਜੀਤ ਆਪ ਵੀ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਕੇ ਆਪਣੇ ਸਾਰੇ ਜਜ਼ਬਾਤਾਂ ਨੂੰ ਲੁਕੋ ਲੈਂਦੀ ਸੀ। ਹੁਣ ਉਸਦੇ ਭਰਾ ਦਾ ਵੀ ਵਿਆਹ ਹੋ ਗਿਆ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਉਸਦੀ ਭਾਬੀ ਦਾ ਵਿਵਹਾਰ ਬਹੁਤ ਸਹੀ ਸੀ, ਪਰ ਹੌਲੀ-ਹੌਲੀ ਉਹ ਵੀ ਆਪਣੇ ਰੰਗ ਦਿਖਾਉਣ ਲੱਗ ਗਈ। ਪਰ ਹੁਣ ਘਰ ਵਿੱਚ ਮਨਜੀਤ ਦਾ ਸਥਾਨ ਸਿਰਫ਼ ਪੈਸੇ ਕਮਾਉਣ ਵਾਲੀ ਮਸ਼ੀਨ ਦੇ ਵਾਂਗ ਹੀ ਰਹਿ ਗਿਆ ਸੀ। ਹੁਣ ਤਾਂ ਉਸਦੀ ਮਾਂ ਵੀ ਬਦਲ ਜੇ ਗਈ ਸੀ। ਆਪਣੀ ਨੂੰਹ ਦੀ ਹਾਂ ਦੇ ਵਿੱਚ ਹਾਂ ਮਿਲਾ ਕੇ ਉਹ ਵੀ ਹਰ ਗੱਲ 'ਤੇ ਮਨਜੀਤ ਨੂੰ ਹੀ ਗਲਤ ਠਹਿਰਾ ਦਿੰਦੀ ਸੀ ਤੇ ਉਸਦੀ ਭਾਬੀ ਆਪਣੀ ਹੀ ਦੁਨੀਆ ਵਿੱਚ ਮਸਤ ਰਹਿੰਦੀ ਸੀ। ਹਰ ਦਿਨ ਕੋਈ ਨਾ ਕੋਈ ਫਰਮਾਇਸ਼ ਮਨਜੀਤ ਨੂੰ ਕਰਦੀ ਰਹਿੰਦੀ। ਕਦੇ ਕਹਿ ਦਿੰਦੀ, "ਦੀਦੀ, ਅੱਜ ਦੀਪੂ ਦੀ ਫੀਸ ਭਰਨੀ ਹੈ" ਤੇ ਕਦੇ ਕਹਿ ਦਿੰਦੀ।
ਕੱਪੜਿਆਂ ਵਾਸਤੇ ਪੈਸੇ ਚਾਹੀਦੇ ਨੇ। ਮਨਜੀਤ ਵੀ ਆਪਣੇ ਭਰਾ ਦੇ ਬੱਚਿਆਂ ਨੂੰ ਵੀ ਮਾਂ ਵਾਂਗ ਹੀ ਪਿਆਰ ਕਰਦੀ ਸੀ। ਉਹ ਆਪਣੀ ਸਾਰੀ ਕਮਾਈ ਆਪਣੇ ਭਤੀਜੇ-ਭਤੀਜੀਆਂ ਤੇ ਘਰ ਉੱਤੇ ਹੀ ਲਗਾਉਂਦੀ ਰਹਿੰਦੀ। ਉਸਦੀਆਂ ਭੈਣਾਂ ਦੇ ਖਰਚੇ ਵੀ ਵੱਧਦੇ ਜਾ ਰਹੇ ਸੀ। ਕਦੇ ਤੀਆਂ ਆ ਗਈਆਂ, ਕਦੇ ਕਿਸੇ ਬੱਚੇ ਦੇ ਜਨਮਦਿਨ ਆ ਗਿਆ। ਉਹਨਾਂ ਸਾਰਿਆਂ ਦੇ ਖਰਚੇ ਮਨਜੀਤ ਹੀ ਉਠਾਉਂਦੀ ਸੀ। ਹਰ ਦਿਨ ਮਾਂ ਵੀ ਆਪਣੀਆਂ ਫਰਮਾਇਸ਼ਾਂ ਪਾਉਂਦੀ ਰਹਿੰਦੀ। ਉਸਨੇ ਕਦੇ ਸੋਚਿਆ ਹੀ ਨਹੀਂ ਸੀ ਕਿ ਉਸਨੂੰ ਇੰਨਾ ਪਿਆਰ ਕਰਨ ਵਾਲੀ ਉਸਦੀ ਮਾਂ ਬਦਲ ਜਾਵੇਗੀ। ਮਨਜੀਤ ਦੇ ਵਿਆਹ ਦਾ ਤਾਂ ਉਸਨੂੰ ਕਦੇ ਖਿਆਲ ਹੀ ਨਹੀਂ ਆਇਆ। ਜੇ ਮਨਜੀਤ ਕੁਝ ਕਹਿ ਵੀ ਦਿੰਦੀ ਤਾਂ ਘਰ ਵਿੱਚ ਹੰਗਾਮਾ ਹੋ ਜਾਂਦਾ ਤੇ ਮਾਂ ਦਾ ਰੋਣਾ-ਧੋਣਾ ਸ਼ੁਰੂ ਹੋ ਜਾਂਦਾ। ਉਸਦੀ ਮਾਂ ਕਹਿਣ ਲੱਗਦੀ, "ਜੇ ਤੇਰੇ ਪਾਪਾ ਜਿਉਂਦੇ ਹੁੰਦੇ ਤਾਂ ਮੇਰੀ ਇਹ ਹਾਲਤ ਨਾ ਹੁੰਦੀ। ਮੈਂ ਤਾਂ ਅਪਾਹਜ ਹੋ ਗਈ ਹਾਂ। ਤੇਰੇ ਟੁਕੜਿਆਂ 'ਤੇ ਪਲ ਰਹੀ ਹਾਂ। ਮੌਤ ਵੀ ਤਾਂ ਨਹੀਂ ਆਉਂਦੀ ਮੈਨੂੰ।" ਇੱਕ ਵਾਰ ਉਸਦੀ ਮਾਂ ਸ਼ੁਰੂ ਹੋ ਜਾਂਦੀ ਤਾਂ ਚੁੱਪ ਹੋਣ ਦਾ ਨਾਮ ਹੀ ਨਾ ਲੈਂਦੀ। ਮਨਜੀਤ ਸਵੇਰੇ ਇੱਕ ਕੱਪ ਚਾਹ ਪੀ ਕੇ ਜਲਦੀ ਨਿਕਲ ਜਾਂਦੀ ਤੇ ਸ਼ਾਮ ਨੂੰ ਥੱਕੀ-ਹਾਰੀ ਘਰ ਆਉਂਦੀ। ਉਸਦੀ ਭਾਬੀ ਆਪਣੇ ਬੱਚਿਆਂ ਲਈ ਰੋਟੀ ਬਣਾ ਕੇ ਟਿਫਨ ਪੈਕ ਕਰ ਰਹੀ ਹੁੰਦੀ ਤਾਂ ਵੀ ਉਹ ਇਹ ਨਾ ਕਹਿੰਦੀ ਕਿ ਤੂੰ ਵੀ ਦੋ ਪਰੌਂਠੇ ਖਾ ਲੈ। ਬਸ ਉਸਦੀ ਸਾਰੀ ਕਮਾਈ ਘਰ ਦੇ ਖਰਚਿਆਂ ਵਾਸਤੇ ਜ਼ਰੂਰ ਚਾਹੀਦੀ ਸੀ। ਫਿਰ ਵੀ ਇਹੋ ਜਿਹੀ ਜ਼ਿੰਦਗੀ ਕਿੰਨਾ ਚਿਰ ਐਵੇਂ ਘੁੱਟ-ਘੁੱਟ ਕੇ ਜਿਉਂਦੀ ਰਹੇਗੀ, ਕਿੰਨਾ ਟਾਈਮ ਇਹ ਸਭ ਕੁਝ ਚੱਲਦਾ ਰਹੇਗਾ। ਇਹ ਸੋਚਦੇ-ਸੋਚਦੇ ਉਸਦੀ ਅੱਖ ਲੱਗ ਗਈ। ਅਗਲੇ ਦਿਨ ਜਦੋਂ ਉਹ ਉੱਠੀ ਤਾਂ ਉਸਦਾ ਸਿਰ ਬਹੁਤ ਭਾਰੀ ਹੋ ਗਿਆ ਸੀ। ਉਸਦਾ ਤਿਆਰ ਹੋਣ ਨੂੰ ਵੀ ਮਨ ਨਹੀਂ ਕਰ ਰਿਹਾ ਸੀ, ਪਰ ਘਰੇ ਰਹਿ ਕੇ ਵੀ ਕੀ ਕਰਦੀ। ਪਰ ਉਸਨੇ ਮਿਸਿਜ਼ ਅਗਰਵਾਲ ਦੇ ਘਰ ਮਸਾਜ ਕਰਨ ਵੀ ਜਾਣਾ ਸੀ। ਉਹ ਉਸਦੀ ਬਹੁਤ ਪੁਰਾਣੀ ਮਰੀਜ਼ ਸੀ। ਉਸ ਤੋਂ ਫੀਸ ਵੀ ਵਧੀਆ ਮਿਲਦੀ ਸੀ। ਉਹ ਨਾ ਚਾਹੁੰਦੇ ਤਿਆਰ ਹੋ ਗਈ ਤੇ ਇੱਕ ਕੱਪ ਚਾਹ ਪੀ ਕੇ ਘਰੋਂ ਨਿਕਲ ਗਈ। ਉਸਦੇ ਕੰਮ 'ਤੇ ਜਾਣ ਦੇ ਰਸਤੇ ਵਿੱਚ ਇੱਕ ਅਨਾਥ ਆਸ਼ਰਮ ਸੀ। ਉਹ ਜਦੋਂ ਵੀ ਉੱਥੋਂ ਲੰਘਦੀ, ਉਸਦੀ ਨਜ਼ਰ ਉਸ ਅਨਾਥ ਆਸ਼ਰਮ 'ਤੇ ਪੈਂਦੀ ਹੀ ਸੀ। ਕੁਝ ਸਮੇਂ ਤੋਂ ਉੱਥੇ ਇੱਕ 4-5 ਸਾਲ ਦਾ ਇੱਕ ਪਿਆਰਾ ਜਿਹਾ ਬੱਚਾ ਆਸ਼ਰਮ ਦੇ ਗੇਟ ਨੂੰ ਆਪਣੇ ਛੋਟੇ-ਛੋਟੇ ਹੱਥਾਂ ਦੇ ਨਾਲ ਫੜ ਕੇ ਖੜ੍ਹਾ ਰਹਿੰਦਾ ਸੀ ਤੇ ਮਨਜੀਤ ਨੂੰ ਟੁਕਰ-ਟੁਕਰ ਕੇ ਦੇਖਦਾ ਰਹਿੰਦਾ ਤੇ ਮਨਜੀਤ ਵੀ ਉਸ ਵੱਲ ਵੇਖੇ ਬਿਨਾਂ ਨਾ ਰਹਿ ਸਕਦੀ ਸੀ। ਕਈ ਦਿਨ ਐਵੇਂ ਹੀ ਚੱਲਦਾ ਰਿਹਾ। ਇੱਕ ਦਿਨ ਉਹ ਕੁਝ ਟਾਫੀਆਂ ਲੈ ਕੇ ਉਸ ਬੱਚੇ ਦੇ ਕੋਲ ਗਈ ਤੇ ਆਪਣਾ ਪਰਸ ਵਿੱਚੋਂ ਟਾਫੀਆਂ ਕੱਢ ਕੇ ਉਸਨੂੰ ਦੇਣ ਵਾਲੀ ਹੀ ਸੀ ਕਿ ਉਹ ਘਬਰਾ ਕੇ ਪਿੱਛੇ ਮੁੜ ਗਿਆ ਤੇ ਲੰਗੜਾਉਂਦਾ ਹੋਇਆ ਅੰਦਰ ਚਲਾ ਗਿਆ। ਮਨਜੀਤ ਉਸ ਦੀ ਤੋਰ ਵੇਖ ਕੇ ਉਸ ਦਾ ਦੁੱਖ ਸਮਝ ਗਈ ਸੀ ਤੇ ਉਹ ਕਾਫ਼ੀ ਸਮਾਂ ਉੱਥੇ ਖੜ੍ਹੀ ਰਹੀ। ਉਸ ਬੱਚੇ ਨੂੰ ਦੇਖ ਕੇ ਉਸਦਾ ਮਨ ਬਹੁਤ ਉਦਾਸ ਹੋਇਆ ਤੇ ਉਹ ਉੱਥੋਂ ਚਲੀ ਗਈ। ਉਸ ਦਿਨ ਉਹ ਆਪਣੇ ਸਾਰੇ ਕੰਮ ਤਾਂ ਕਰੀ ਗਈ, ਪਰ ਉਸ ਦੀਆਂ ਅੱਖਾਂ ਦੇ ਸਾਹਮਣੇ ਵਾਰ-ਵਾਰ ਉਹ ਬੱਚਾ ਆ ਰਿਹਾ ਸੀ। ਅਗਲੇ ਦਿਨ ਜਦੋਂ ਉਹ ਫਿਰ ਤੋਂ ਉੱਥੋਂ ਦੀ ਲੰਘ ਰਹੀ ਸੀ ਤਾਂ ਉਸ ਨੂੰ ਉਹੀ ਬੱਚਾ ਗੇਟ 'ਤੇ ਦਿਖਾਈ ਦਿੱਤਾ ਤੇ ਉਹ ਉਸਦੇ ਕੋਲ ਪਹੁੰਚ ਗਈ। ਇਸ ਵਾਰ ਉਹ ਉਸਨੂੰ ਦੇਖ ਕੇ ਵਾਪਸ ਨਹੀਂ ਮੁੜਿਆ। ਮਨਜੀਤ ਨੇ ਆਪਣੇ ਬੈਗ ਵਿੱਚੋਂ ਟੌਫੀਆਂ ਕੱਢ ਕੇ ਉਸ ਬੱਚੇ ਵੱਲ ਆਪਣਾ ਹੱਥ ਵਧਾਇਆ, ਪਰ ਉਸ ਬੱਚੇ ਨੇ ਆਪਣਾ ਹੱਥ ਅੱਗੇ ਨਹੀਂ ਕੀਤਾ। ਮਨਜੀਤ ਨੇ ਉਸਨੂੰ ਕਿਹਾ, "ਪੁੱਤਰ, ਇਹ ਲੈ ਲਓ।" ਉਹ ਤੁਤਲਾਉਂਦਾ ਹੋਇਆ ਕਹਿਣ ਲੱਗਿਆ, "ਆਂਟੀ ਤੁੱਤਣਗੇ।"
ਮਨਜੀਤ ਨੂੰ ਉਸਦੀ ਇਸ ਗੱਲ ਤੋਂ ਉਸਦੀ ਸਮਝਦਾਰੀ ਦਾ ਅਹਿਸਾਸ ਹੋਇਆ। ਉਹ ਬੱਚੇ ਨੂੰ ਕਹਿਣ ਲੱਗੀ, "ਅੱਛਾ ਬੇਟਾ, ਇੱਕ ਗੱਲ ਦੱਸ, ਜੇ ਤੁਹਾਡੀ ਆਂਟੀ ਹਾਂ ਕਹਿ ਦੇਵੇਗੀ ਤਾਂ ਤੁਸੀਂ ਇਹ ਟਾਫੀਆਂ ਲੈ ਲਵੋਗੇ?" ਤਾਂ ਉਸ ਬੱਚੇ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਉਹ ਫਿਰ ਕਹਿਣ ਲੱਗੀ, "ਪੁੱਤ, ਤੇਰਾ ਕੀ ਨਾਮ ਹੈ?" ਤਾਂ ਉਹ ਬੱਚੇ ਨੇ ਕਿਹਾ, "ਬੰਟੀ।" ਮਨਜੀਤ ਨੇ ਉਸਨੂੰ ਫਿਰ ਕਿਹਾ, "ਮੇਰੇ ਨਾਲ ਦੋਸਤੀ ਕਰੋਗੇ?" ਤਾਂ ਉਸ ਮੁੰਡੇ ਨੇ ਫਿਰ ਹਾਂ ਵਿੱਚ ਸਿਰ ਹਿਲਾ ਦਿੱਤਾ। ਹੁਣ ਮਨਜੀਤ ਦਾ ਇਹ ਨਿੱਤ ਦਾ ਕੰਮ ਹੋ ਗਿਆ ਸੀ। ਦੋਨਾਂ ਨੂੰ ਵੇਖ ਕੇ ਐਵੇਂ ਲੱਗਦਾ ਸੀ ਕਿ ਉਹ ਇੱਕ ਦੂਜੇ ਦਾ ਇੰਤਜ਼ਾਰ ਕਰਦੇ ਰਹਿੰਦੇ ਹਨ। ਮਨਜੀਤ ਵਿੱਚ ਮਮਤਾ ਦੀ ਭਾਵਨਾ ਆਉਣ ਲੱਗੀ। ਉਹ ਸੋਚਦੀ, ਜੇ ਉਸਦਾ ਵੀ ਵਿਆਹ ਹੋ ਗਿਆ ਹੁੰਦਾ ਤਾਂ ਉਸਦੇ ਵੀ ਪਿਆਰੇ-ਪਿਆਰੇ ਬੱਚੇ ਹੁੰਦੇ। ਉਸਨੂੰ ਉਹ ਬੱਚਾ ਇੰਨਾ ਪਿਆਰਾ ਲੱਗਿਆ ਕਿ ਉਸਨੇ ਫੈਸਲਾ ਕੀਤਾ ਕਿ ਉਸਨੂੰ ਗੋਦ ਲੈ ਲਵੇਗੀ। ਤੇ ਫਿਰ ਉਸ ਦਿਨ ਉਹ ਆਪਣੇ ਇੱਕ ਮਰੀਜ਼, ਜੋ ਕਿ ਪੇਸ਼ੇ ਵਿੱਚ ਇੱਕ ਵਕੀਲ ਸੀ, ਨੂੰ ਮਿਲ ਕੇ ਬੱਚੇ ਨੂੰ ਗੋਦ ਲੈਣ ਦੇ ਸਾਰੇ ਨਿਯਮਾਂ ਬਾਰੇ ਜਾਣਦੀ ਹੈ। ਉਸ ਦਿਨ ਘਰ ਆ ਕੇ ਵੀ ਉਹ ਆਪਣੇ ਵਿਚਾਰਾਂ ਦੇ ਨਾਲ ਉਲਝਦੀ ਰਹੀ। ਇਸ ਘਰ ਵਿੱਚ ਰਹਿ ਕੇ ਤਾਂ ਉਹ ਬੱਚੇ ਨੂੰ ਪਾਲਣਾ ਮੁਸ਼ਕਿਲ ਸੀ, ਫਿਰ ਉਹ ਕੀ ਕਰੇ? ਉਹ ਇਹ ਸੋਚਣ ਵਿੱਚ ਹੀ ਉਲਝੀ ਰਹੀ। ਫਿਰ ਵੀ ਉਸਨੇ ਕੁਝ ਫੈਸਲੇ ਕਰ ਲਏ ਸੀ। ਉਸਨੇ ਘਰ ਵਾਲਿਆਂ ਤੋਂ ਚੋਰੀ ਆਪਣਾ ਇੱਕ ਬੈਂਕ ਅਕਾਊਂਟ ਖੋਲ੍ਹ ਰੱਖਿਆ ਸੀ, ਜਿਸ ਵਿੱਚ ਉਹ ਹਰ ਮਹੀਨੇ ਪੈਸੇ ਜਮ੍ਹਾਂ ਕਰਦੀ ਰਹਿੰਦੀ ਸੀ। ਹੁਣ ਉਸ ਵਿੱਚ ਕਾਫ਼ੀ ਪੈਸੇ ਇਕੱਠੇ ਹੋ ਗਏ ਸੀ। ਉਹਨੇ ਫੈਸਲਾ ਕੀਤਾ ਕਿ ਉਹ ਆਪਣਾ ਅਲੱਗ ਘਰ ਲਵੇਗੀ, ਭਾਵੇਂ ਉਹ ਛੋਟਾ ਹੀ ਕਿਉਂ ਨਾ ਹੋਵੇਗਾ। ਉਸਦੇ ਇਸ ਫੈਸਲੇ ਨੇ ਜਿਵੇਂ ਉਸਨੂੰ ਜੀਵਨ ਜਿਉਣ ਦਾ ਇੱਕ ਨਵਾਂ ਮਕਸਦ ਦੇ ਦਿੱਤਾ ਹੋਵੇ। ਉਸ ਰਾਤ ਉਹ ਬੰਟੀ ਦੇ ਨਾਲ ਆਪਣੀ ਨਵੀਂ ਜ਼ਿੰਦਗੀ ਦੇ ਬਾਰੇ ਸੋਚਦੀ ਰਹੀ। ਉਸਨੇ ਫੈਸਲਾ ਕਰ ਲਿਆ ਸੀ ਕਿ ਕੱਲ੍ਹ ਨੂੰ ਸਭ ਤੋਂ ਪਹਿਲਾਂ ਉਹ ਅਨਾਥ ਆਸ਼ਰਮ ਦੇ ਸੰਚਾਲਕ ਨੂੰ ਮਿਲੇਗੀ। ਅਗਲੇ ਦਿਨ ਉਹ ਖੁਸ਼ੀ-ਖੁਸ਼ੀ ਉੱਠੀ। ਉਸਨੂੰ ਇਹ ਲੱਗਦਾ ਸੀ ਕਿ ਸੂਰਜ ਦੀਆਂ ਕਿਰਨਾਂ ਵੀ ਉਸਦੇ ਨਾਲ ਹੀ ਖੁਸ਼ ਹਨ। ਉਹ ਤਿਆਰ ਹੋ ਕੇ ਅਨਾਥ ਆਸ਼ਰਮ ਵਿੱਚ ਪਹੁੰਚੀ। ਬੰਟੀ ਹਮੇਸ਼ਾ ਦੀ ਤਰ੍ਹਾਂ ਅਨਾਥ ਆਸ਼ਰਮ ਦੇ ਗੇਟ ਦੇ ਕੋਲ ਹੀ ਖੜ੍ਹਾ ਸੀ। ਉਸਨੂੰ ਨਾਲ ਲੈ ਕੇ ਉਹ ਆਸ਼ਰਮ ਦੇ ਸੰਚਾਲਕ ਕੋਲ ਚਲੀ ਗਈ ਤੇ ਉਸਨੇ ਬੰਟੀ ਨੂੰ ਗੋਦ ਲੈਣ ਲਈ ਆਪਣੀ ਇੱਛਾ ਬਾਰੇ ਦੱਸਿਆ। ਉਸਨੇ ਮਨਜੀਤ ਦੀ ਆਰਥਿਕ ਸਥਿਤੀ ਤੇ ਕੰਮ-ਕਾਜ ਬਾਰੇ ਪੁੱਛਿਆ। ਇਹਨਾਂ ਸਾਰੀਆਂ ਗੱਲਾਂ ਤੋਂ ਸੰਤੁਸ਼ਟ ਹੋ ਕੇ ਉਹਨਾਂ ਨੇ ਕੁਝ ਕਾਗਜ਼ੀ ਕਾਰਵਾਈਆਂ ਪੂਰੀਆਂ ਕੀਤੀਆਂ ਤੇ ਮਨਜੀਤ ਨੂੰ ਅਗਲੇ ਦਿਨ ਆਉਣ ਲਈ ਕਿਹਾ। ਉਸ ਦਿਨ ਹੀ ਮਨਜੀਤ ਨੇ ਆਪਣੀ ਪਹਿਚਾਣ ਦੇ ਇੱਕ ਡੀਲਰ ਨਾਲ ਮਿਲ ਕੇ ਇੱਕ ਫਲੈਟ ਖਰੀਦਣ ਦੀ ਗੱਲ ਕੀਤੀ। ਫਲੈਟ ਦੀ ਰਕਮ ਜਮ੍ਹਾਂ ਕਰਵਾਉਣ ਦੀ ਗੱਲ ਵੀ ਹੋ ਗਈ ਤੇ ਉਹ ਫਲੈਟ ਦੇਖ ਕੇ ਵੀ ਆਈ। ਤੇ ਫਲੈਟ ਦਾ ਕਬਜ਼ਾ ਵੀ ਉਸਨੂੰ ਜਲਦੀ ਹੀ ਮਿਲ ਜਾਵੇਗਾ, ਇਹ ਗੱਲ ਹੋ ਗਈ ਸੀ। ਹੁਣ ਉਸਨੂੰ ਇਸ ਗੱਲ ਦਾ ਫਿਕਰ ਸੀ ਕਿ ਸਾਰਾ ਦਿਨ ਬੰਟੀ ਦੇ ਕੋਲ ਕੌਣ ਰਿਹਾ ਕਰੇਗਾ, ਉਸਦਾ ਦਾਖਲਾ ਕਿਹੜੇ ਸਕੂਲ ਵਿੱਚ ਕਰਵਾਇਆ ਜਾਏ। ਇਸੇ ਦਾ ਪ੍ਰਬੰਧ ਵੀ ਉਸਨੇ ਕਰ ਲਿਆ ਸੀ। ਪੂਰੇ ਦਿਨ ਲਈ ਉਸਨੇ ਇੱਕ ਨੌਕਰਾਣੀ ਦਾ ਇੰਤਜ਼ਾਮ ਕਰ ਲਿਆ ਤੇ ਸਕੂਲ ਵੀ ਘਰ ਦੇ ਕੋਲ ਹੀ ਸੀ ਤੇ ਉੱਥੇ ਹੀ ਮਨਜੀਤ ਬੰਟੀ ਦੇ ਦਾਖਲੇ ਦੀ ਗੱਲ ਕਰ ਆਈ। ਬੱਸ ਹੁਣ ਉਸਨੂੰ ਇੰਤਜ਼ਾਰ ਸੀ ਕਿ ਬੰਟੀ ਨੂੰ ਜਲਦੀ ਘਰ ਲੈ ਆਵੇ ਤੇ ਆਪਣੀ ਜ਼ਿੰਦਗੀ ਸ਼ੁਰੂ ਕਰ ਲਵੇ। ਉਸ ਨੂੰ ਇੱਕ ਬੇਟਾ ਮਿਲੇਗਾ ਤੇ ਬੰਟੀ ਨੂੰ ਇੱਕ ਮਾਂ। ਉਸ ਦਿਨ ਘਰ ਆ ਕੇ ਉਸਨੇ ਆਪਣੇ ਇਸ ਫੈਸਲੇ ਬਾਰੇ ਸਾਰੇ ਘਰ ਵਾਲਿਆਂ ਨੂੰ ਦੱਸ ਦਿੱਤਾ। ਸਭ ਦੇ ਮੂੰਹ ਉੱਡ ਗਏ। ਭਰਾ-ਭਰਜਾਈ ਨੇ ਬੱਚਿਆਂ ਦੀ ਦੁਹਾਈ ਦਿੱਤੀ ਤੇ ਕਿਹਾ ਕਿ ਇਹ ਭਤੀਜੇ-ਭਤੀਜੀਆਂ ਵੀ ਤੇਰੇ ਆਪਣੇ ਨਹੀਂ ਜੋ ਤੂੰ ਪਰਾਇਆ ਬੱਚਾ ਗੋਦ ਲੈਣ ਦੀ ਸੋਚ ਰਹੀ ਹੈ, ਉਹ ਵੀ ਉਹ ਜਿਸਦੀ ਜਾਤ ਦਾ ਪਤਾ ਨਹੀਂ ਤੇ ਮਾਂ-ਬਾਪ ਦਾ ਵੀ ਪਤਾ ਨਹੀਂ। ਇਸ ਗੱਲ 'ਤੇ ਘਰ ਵਿੱਚ ਬਹੁਤ ਰੋਣਾ-ਧੋਣਾ ਹੋਇਆ। ਉਸਨੂੰ ਅਲੱਗ-ਅਲੱਗ ਤਰੀਕੇ ਨਾਲ ਸਮਝਾਇਆ ਗਿਆ, ਰਿਸ਼ਤਿਆਂ ਦੀ ਦੁਹਾਈ ਦਿੱਤੀ, ਪਰ ਮਨਜੀਤ 'ਤੇ ਕਿਸੇ ਵੀ ਚੀਜ਼ ਦਾ ਕੋਈ ਅਸਰ ਨਾ ਹੋਇਆ। ਫਿਰ ਉਸਦੀ ਮਾਂ ਨੇ ਰੋਣਾ-ਧੋਣਾ ਸ਼ੁਰੂ ਕਰ ਦਿੱਤਾ, ਪਰ ਮਨਜੀਤ ਫਿਰ ਵੀ ਨਾ ਬਦਲੀ। ਉਸ ਦਿਨ ਮਨਜੀਤ ਨੇ ਪਹਿਲੀ ਵਾਰ ਆਪਣਾ ਮੂੰਹ ਖੋਲ੍ਹਿਆ, ਕਹਿਣ ਲੱਗੀ, ਤੁਸੀਂ ਕਿਹੜੇ ਰਿਸ਼ਤਿਆਂ ਦੀ ਦੁਹਾਈ ਦੇ ਰਹੇ ਹੋ? ਮੈਂ ਤਾਂ ਸਿਰਫ਼ ਪੈਸੇ ਕਮਾਉਣ ਵਾਲੀ ਮਸ਼ੀਨ ਹਾਂ। ਮੇਰੇ ਦਰਦ ਨੂੰ ਤਾਂ ਤੁਸੀਂ ਕਦੇ ਸਮਝਿਆ ਹੀ ਨਹੀਂ। ਮੈਂ ਤਾਂ ਤੁਹਾਡੀ ਛਾਤੀ 'ਤੇ ਮੂੰਗ ਦਲ ਰਹੀ ਹਾਂ। ਮੇਰੇ ਕਰਕੇ ਤੁਹਾਡੀ ਲੋਕਾਂ ਵਿੱਚ ਇੱਜ਼ਤ ਖ਼ਰਾਬ ਹੋ ਰਹੀ ਹੈ ਨਾ? ਫਿਰ ਉਹ ਆਪਣੀ ਮਾਂ ਵੱਲ ਇਸ਼ਾਰਾ ਕਰਕੇ ਕਹਿੰਦੀ ਹੈ, ਕਹਿਣ ਨੂੰ ਤਾਂ ਇਹ ਮੇਰੀ ਮਾਂ ਹੈ, ਪਰ ਪਿਛਲੇ 35 ਸਾਲ ਤੋਂ ਮੇਰੇ ਨਾਲ ਸੌਤੇਲੀ ਮਾਂ ਵਰਗਾ ਵਿਵਹਾਰ ਕਰ ਰਹੀ ਹੈ। ਫਿਰ ਭਾਬੀ ਵਾਸਤੇ ਤਾਂ ਕੀ ਕਹਾਂ, ਉਹ ਤਾਂ ਫਿਰ ਵੀ ਪਰਾਈ ਹੈ। ਤੇ ਮੇਰਾ ਇਹ ਭਰਾ, ਜਿਸ ਨੂੰ ਭਰਾ ਕਹਿੰਦੇ ਹੋਏ ਸ਼ਰਮ ਆਉਂਦੀ ਹੈ, ਇਸ ਨੇ ਅੱਜ ਤੱਕ ਭਾਈ ਹੋਣ ਦਾ ਰਿਸ਼ਤਾ ਹੀ ਨਹੀਂ ਨਿਭਾਇਆ। ਮਾਂ ਵੀ ਇਸਦਾ ਹੀ ਘਰ ਸੰਭਾਲਦੀ ਰਹੀ। ਹੁਣ ਸਾਰੀ ਜ਼ਿੰਮੇਵਾਰੀ ਇਹ ਆਪ ਸੰਭਾਲੇਗਾ। ਤੇ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਆਪਣੀਆਂ ਦੂਜੀਆਂ ਧੀਆਂ ਦੇ ਕੰਮ ਹੁਣ ਤੋਂ ਇਸ ਤੋਂ ਕਰਵਾਓ। ਜਿਨ੍ਹਾਂ ਧੀਆਂ ਦਾ ਪੱਖ ਲੈ ਕੇ ਮੇਰੇ ਨਾਲ ਲੜਦੀ ਰਹਿੰਦੀ ਸੀ, ਹੁਣ ਉਹ ਆਉਣ ਤੁਹਾਨੂੰ ਸੰਭਾਲਣ ਵਾਸਤੇ। ਤੁਹਾਡੀਆਂ ਧੀਆਂ ਨੇ ਜੋ ਮੇਰੇ ਨਾਲ ਵਿਵਹਾਰ ਕੀਤਾ, ਇਹੋ ਜਿਹਾ ਤਾਂ ਦੁਸ਼ਮਣ ਵੀ ਨਹੀਂ ਕਰਦਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਆਪ ਨੂੰ ਕੰਮ ਵਿੱਚ ਡੁਬੋ ਹੀ ਰੱਖਿਆ ਤੇ ਮੈਨੂੰ ਸਮੇਂ ਤੋਂ ਪਹਿਲਾਂ ਹੀ ਬੁੱਢਾ ਕਰ ਦਿੱਤਾ। ਕੀ ਮੇਰੇ ਕੋਈ ਅਰਮਾਨ ਨਹੀਂ ਹੋ ਸਕਦੇ? ਇਸ ਦੇ ਬਾਰੇ ਕਦੇ ਸੋਚਿਆ ਤੁਸੀਂ? ਬਹੁਤ ਜੀਅ ਲਿਆ ਮੈਂ ਤੁਹਾਡੇ ਲੋਕਾਂ ਲਈ। ਹੁਣ ਸਿਰਫ਼ ਆਪਣੇ ਤੇ ਆਪਣੇ ਬੇਟੇ ਦੇ ਲਈ ਹੀ ਜੀਵਾਂਗੀ। ਇਹ ਸਾਰਾ ਕੁਝ ਕਹਿ ਕੇ ਉਹ ਆਪਣੇ ਕਮਰੇ ਵਿੱਚ ਆ ਗਈ ਤੇ ਆਪਣਾ ਸਾਰਾ ਸਮਾਨ ਪੈਕ ਕਰ ਲਿਆ ਤੇ ਸਵੇਰ ਹੋਣ ਦਾ ਇੰਤਜ਼ਾਰ ਕਰਨ ਲੱਗੀ ਕਿ ਹੁਣ ਉਹ ਵੀ ਆਪਣੇ ਛੋਟੇ ਜਿਹੇ ਘਰ ਵਿੱਚ ਆਪਣੇ ਬੇਟੇ ਦੇ ਨਾਲ ਰਹੇਗੀ। ਅਗਲੇ ਦਿਨ ਜਦੋਂ ਉਹ ਆਪਣਾ ਸੂਟਕੇਸ ਲੈ ਕੇ ਬਾਹਰ ਨਿਕਲੀ ਤਾਂ ਉਸਨੇ ਵੇਖਿਆ ਕਿ ਸਾਰਾ ਪਰਿਵਾਰ ਇੱਕ ਕਮਰੇ ਵਿੱਚ ਇਕੱਠਾ ਹੋਇਆ ਬੈਠਾ ਸੀ। ਬੱਚੇ ਵੀ ਸਹਿਮੇ ਹੋਏ ਖੜ੍ਹੇ ਸੀ। ਉਸਦੇ ਭਰਾ ਨੇ ਬੋਲਣ ਲਈ ਮੂੰਹ ਖੋਲ੍ਹਿਆ ਹੀ ਸੀ ਕਿ ਮਨਜੀਤ ਨੇ ਕਿਹਾ, ਬੱਸ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ। ਇਹ ਮੇਰਾ ਆਖ਼ਰੀ ਫੈਸਲਾ ਹੈ ਤੇ ਮੈਂ ਸੋਚ ਸਮਝ ਕੇ ਲਿਆ ਹੈ। ਬੱਚਿਆਂ ਦੀ ਪੜ੍ਹਾਈ ਲਈ ਮੈਂ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾ ਦਿੱਤੇ ਹਨ। ਇਹ ਲਓ ਪਾਸਬੁੱਕ ਤੇ ਚੈੱਕਬੁੱਕ। ਮੈਂ ਨਹੀਂ ਚਾਹੁੰਦੀ ਕਿ ਤੁਹਾਡੇ ਕਰਕੇ ਇਹ ਨਿਰਦੋਸ਼ ਬੱਚੇ ਵੀ ਸਜ਼ਾ ਭੁਗਤਣ। ਇਹ ਕਹਿ ਕੇ ਉਹ ਆਪਣਾ ਸਮਾਨ ਲੈ ਕੇ ਘਰੋਂ ਨਿਕਲ ਗਈ। ਥੋੜ੍ਹੇ ਦਿਨ ਉਹ ਹੋਸਟਲ ਵਿੱਚ ਰਹੀ, ਫਿਰ ਉਸ ਨੂੰ ਫਲੈਟ ਦਾ ਕਬਜ਼ਾ ਮਿਲ ਗਿਆ।
ਉਸਨੇ ਘਰ ਦਾ ਸਾਰਾ ਸਮਾਨ ਉੱਥੇ ਇਕੱਠਾ ਕਰ ਲਿਆ। ਫਿਰ ਅਨਾਥ ਆਸ਼ਰਮ ਵਿੱਚ ਜਾ ਕੇ ਬੰਟੀ ਨੂੰ ਆਪਣੇ ਨਾਲ ਲੈ ਆਈ। ਬੰਟੀ ਘਰ ਆ ਕੇ ਬਹੁਤ ਖੁਸ਼ ਸੀ। ਕਹਿਣ ਲੱਗਿਆ, ਆਂਟੀ, ਇਹ ਘਰ ਤਾਂ ਬਹੁਤ ਸੋਹਣਾ ਹੈ। ਫਿਰ ਮਨਜੀਤ ਉਸਨੂੰ ਕਹਿੰਦੀ ਹੈ, ਬੇਟਾ, ਅੱਜ ਤੋਂ ਮੈਂ ਤੇਰੀ ਆਂਟੀ ਨਹੀਂ, ਤੇਰੀ ਮਾਂ ਹਾਂ। ਤੂੰ ਮੈਨੂੰ ਮਾਂ ਕਿਹਾ ਕਰ। ਇਹ ਕਹਿ ਕੇ ਉਸਨੇ ਬੰਟੀ ਨੂੰ ਆਪਣੇ ਸੀਨੇ ਨਾਲ ਲਾ ਲਿਆ। ਮਨਜੀਤ ਨੇ ਹੁਣ ਫੈਸਲਾ ਕੀਤਾ ਕਿ ਉਹ ਘਰੇ ਹੀ ਜ਼ਿਆਦਾ ਤੋਂ ਜ਼ਿਆਦਾ ਮਰੀਜ਼ਾਂ ਨੂੰ ਦੇਖਿਆ ਕਰੇਗੀ, ਤਾਂ ਜੋ ਬੰਟੀ ਦਾ ਪੈਰ ਵੀ ਠੀਕ ਕਰ ਸਕੇ। ਇੱਕ ਚੰਗੇ ਡਾਕਟਰ ਨੂੰ ਦਿਖਾ ਕੇ ਉਸਨੇ ਬੰਟੀ ਦੀ ਤਕਲੀਫ਼ ਬਾਰੇ ਜਾਣਿਆ ਤੇ ਉਸਦਾ ਸਹੀ ਇਲਾਜ ਕਰਨਾ ਸ਼ੁਰੂ ਕਰ ਦਿੱਤਾ। ਹੁਣ ਬੰਟੀ ਕਾਫ਼ੀ ਠੀਕ ਹੋ ਗਿਆ ਸੀ। ਉਹਦੀ ਸਿਹਤ ਵੀ ਵਧੀਆ ਹੋ ਗਈ ਸੀ। ਮਨਜੀਤ ਬਹੁਤ ਖੁਸ਼ ਸੀ ਆਪਣੇ ਛੋਟੇ ਜਿਹੇ ਸੰਸਾਰ ਵਿੱਚ ਆਪਣੇ ਛੋਟੇ ਜਿਹੇ ਬੇਟੇ ਦੇ ਨਾਲ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਈ ਵਾਰ ਅਸੀਂ ਆਪਣੇ ਫਾਇਦੇ ਲਈ ਦੂਸਰਿਆਂ ਦੀ ਜ਼ਿੰਦਗੀ ਤਬਾਹ ਕਰ ਦਿੰਦੇ ਹਾਂ। ਇਹ ਵੀ ਨਹੀਂ ਸੋਚਦੇ ਕਿ ਉਹ ਵੀ ਕੋਈ ਇਨਸਾਨ ਹੈ, ਉਸਦੇ ਵੀ ਕੁਝ ਸੁਪਨੇ ਹੋਣਗੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ।